ਸ਼੍ਰੋਮਣੀ ਅਕਾਲੀ ਦਲ ਦੇ ਆਗੂ ਪਰਮਬੰਸ ਸਿੰਘ ਬੰਟੀ ਰੋਮਾਣਾ, ਜਿਨ੍ਹਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਸੂਬੇ ਦੇ ਵਿੱਚ ਹੋਣ ਵਾਲੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਤਾਂ ਆਪ ਸਰਕਾਰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਰਾਉਣ ਤੋਂ ਭੱਜ ਰਹੀ ਸੀ, ਪਰ ਹਾਈ ਕੋਰਟ ਦੇ ਵੱਲੋਂ ਸਰਕਾਰ ਨੂੰ ਫਟਕਾਰ ਲਗਾਈ ਗਈ, ਜਿਸ ਤੋਂ ਬਾਅਦ ਸੂਬੇ ਦੇ ਵਿੱਚ ਪੰਚਾਇਤੀ ਚੋਣਾਂ ਕਰਾਉਣ ਦੀ ਗੱਲ ਕੀਤੀ ਜਾ ਰਹੀ ਹੈ। ਪਰ ਉਹਨਾਂ ਕਿਹਾ ਕਿ ਇਹ ਚੋਣਾਂ ਜੋ ਲੋਕਤੰਤਰ ਦੀ ਜੜ੍ਹ ਹੁੰਦੀਆਂ ਨੇ, ਉਸ ਨੂੰ ਮੌਜੂਦਾ ਸਰਕਾਰ ਖਤਮ ਕਰਨਾ ਚਾਹੁੰਦੀ ਹੈ। ਉਹਨਾਂ ਕਿਹਾ ਕਿ ਸਰਕਾਰ ਦੇ ਵੱਲੋਂ ਅਧਿਕਾਰੀਆਂ ਤੇ ਦਬਾਅ ਪਾਇਆ ਜਾ ਰਿਹਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਡਰ ਲਗਾਤਾਰ ਹੀ ਸਰਕਾਰ ਨੂੰ ਸਤਾ ਰਿਹਾ ਹੈ। ਇਸ ਦੇ ਲਈ ਅਧਿਕਾਰੀਆਂ ਨੂੰ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਕਿ ਉਹ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਐਨਓਸੀ ਨਾ ਦੇਣ, ਤਾਂ ਜੋ ਆਪਣੇ ਕਾਗਜ਼ ਦਾਖਲ ਨਾ ਕਰਵਾ ਸਕਣ। ਤੇ ਇਸ ਦੇ ਨਾਲ ਹੀ ਇਲਜ਼ਾਮ ਲਗਾਉਂਦਿਆਂ ਉਹਨਾਂ ਕਿਹਾ ਕਿ ਲੋਕਲ ਵਿਧਾਇਕਾਂ ਨੂੰ ਪਾਵਰਾਂ ਦਿੱਤੀਆਂ ਗਈਆਂ ਨੇ ਤਾਂ ਜੋ ਉਹ ਆਪਣੇ ਆਪਣੇ ਹਲਕੇ ਦੇ ਵਿੱਚ ਰਿਜ਼ਰਵ ਕੈਟੇਗਰੀ ਦੀਆਂ ਸੀਟਾਂ ਦੀ ਲਿਸਟ ਆਪ ਬਣਾਉਣ, ਜੋ ਕਿ ਸਰਾਸਰ ਕਾਨੂੰਨ ਦੀ ਉਲੰਘਣਾ ਹੈ, ਕਿਉਂਕਿ ਇੱਕ ਐਮਐਲਏ ਨੂੰ ਇਸ ਤਰ੍ਹਾਂ ਦੇ ਕੋਈ ਅਧਿਕਾਰ ਨਹੀਂ, ਬਲਕਿ ਰਿਜ਼ਰਵ ਕੈਟੇਗਰੀ ਦੇ ਲਈ ਨਿਯਮ ਬਣੇ ਨੇ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਿਸੇ ਵੀ ਅਧਿਕਾਰੀ ਦੇ ਵੱਲੋਂ ਲਿਸਟਾਂ ਨੂੰ ਅਪਰੂਵ ਕੀਤਾ ਗਿਆ ਤਾਂ ਉਹਨਾਂ ਖਿਲਾਫ ਅਦਾਲਤ ਦਾ ਰੁਖ ਕਰਨਗੇ, ਜਿਸ ਦੇ ਜਵਾਬਦੇਹੀ ਉਹਨਾਂ ਅਧਿਕਾਰੀਆਂ ਦੀ ਹੋਵੇਗੀ। ਉਹਨਾਂ ਇਹ ਵੀ ਕਿਹਾ ਕਿ ਇੱਕ ਲਿਸਟ ਦੀ ਚਰਚਾ ਵੀ ਹੈ ਜੋ ਕੋਟਕਪੂਰਾ ਹਲਕੇ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਰਿਜ਼ਰਵ ਹਲਕਿਆਂ ਸੰਬੰਧੀ ਜ਼ਿਕਰ ਕੀਤਾ ਗਿਆ, ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਜਦ ਇਸ ਵਾਇਰਲ ਲਿਸਟ ਸੰਬੰਧੀ ਬੀਡੀਪੀਓ ਸਰਬਜੀਤ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਹਾਲੇ ਰਿਜ਼ਰਵ ਸੀਟਾਂ ਸੰਬੰਧੀ ਕੋਈ ਕਾਰਵਾਈ ਸ਼ੁਰੂ ਨਹੀਂ ਹੋਈ ਤੇ ਜੋ ਲਿਸਟ ਵਾਇਰਲ ਹੋ ਰਹੀ ਹੈ ਉਹ ਫੇਕ ਹੈ, ਜਿਸ ਤੇ ਕਿਸੇ ਵੀ ਅਧਿਕਾਰੀ ਦਾ ਸਾਈਨ ਨਹੀਂ ਹੈ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਇੱਕ ਬੜਾ ਇੰਪੋਰਟੈਂਟ ਇਸ਼ੂ ਹੈ ਜਿਹਦੇ ਤੇ ਤੁਹਾਨੂੰ ਅੱਜ ਤਕਲੀਫ ਦਿੱਤੀ, ਕਿਉਂਕਿ ਕਿਸੇ ਮੁਲਕ ਦੀ ਜਿਹੜੀ ਨੀਂਹ ਹੈ ਉਹ ਡੈਮੋਕ੍ਰੇਸੀ ਤੇ ਜਮਹੂਰੀਅਤ ਤੇ ਰੱਖੀ ਗਈ ਹੈ। ਤੇ ਅੱਜ ਹੁਣ ਸਰਕਾਰਾਂ ਦਾ ਹਾਲ ਇਹ ਹੋ ਗਿਆ, ਵਿਸ਼ੇਸ਼ ਤੌਰ ਤੇ ਜੇ ਪੰਜਾਬ ਸਰਕਾਰ ਦੀ ਗੱਲ ਕਰੀਏ, ਡੈਮੋਕ੍ਰੇਸੀ, ਡੈਮੋਕ੍ਰੈਟਿਕ ਰਾਈਟ ਨੂੰ ਕੁਚਲਣ ਵਾਸਤੇ ਇਸ ਸਰਕਾਰ ਨੇ ਹਰ ਹੱਦ ਪਾਰ ਕਰ ਦਿੱਤੀ ਗਈ ਹੈ। ਚਾਹੇ ਉਹ ਫਿਰ ਡੈਮੋਕ੍ਰੇਸੀ ਦੇ ਵਿੱਚ ਵੋਟ ਦਾ ਅਧਿਕਾਰ ਹੋਵੇ, ਚਾਹੇ ਡੈਮੋਕ੍ਰੇਸੀ ਦੇ ਵਿੱਚ ਫ੍ਰੀ ਐਂਡ ਫੇਅਰ ਇਲੈਕਸ਼ਨ ਦੀ ਗੱਲ ਹੋਵੇ ਤੇ ਚਾਹੇ ਡੈਮੋਕ੍ਰੇਸੀ ਦੇ ਵਿੱਚ ਫ੍ਰੀ ਸਪੀਚ ਦੀ ਗੱਲ ਹੋਵੇ, ਦਬਾਅ ਦੀ ਰਾਜਨੀਤੀ ਕਰਕੇ, ਪ੍ਰੈਸ਼ਰ ਪਾ ਕੇ, ਡਰਾ ਕੇ, ਧਮਕਾ ਕੇ ਇਹ ਜਿਹੜੇ ਸਾਰੇ ਰਾਈਟਸ ਹੈ ਇਹ ਪੰਜਾਬ ਦੇ ਲੋਕਾਂ ਤੋਂ ਖੋਹੇ ਜਾ ਰਹੇ ਹੈ। ਅੱਜ ਮੈਂ ਪੰਚਾਇਤ ਦੀ ਇਲੈਕਸ਼ਨ ਜਿਹੜੀ ਆਉਣ ਵਾਲੀ ਹੈ ਉਹਦੇ ਬਾਰੇ ਵਿਸ਼ੇਸ਼ ਤੌਰ ਤੇ ਤੁਹਾਡੇ ਨਾਲ ਗੱਲ ਕਰਨ ਵਾਸਤੇ ਤੁਹਾਨੂੰ ਬੇਨਤੀ ਕੀਤੀ ਹੈ। ਕਿਸ ਤਰ੍ਹਾਂ ਨਾਲ ਇਸ ਸਰਕਾਰ ਨੇ ਹਰ ਹਥਕੰਡਾ ਵਰਤ ਕੇ, ਡੈਮੋਕ੍ਰੇਸੀ ਦਾ ਹਰ ਨਿਯਮ ਤੋੜ ਕੇ, ਜਮਹੂਰੀਅਤ ਦਾ ਹਰ ਨਿਯਮ ਤੋੜ ਕੇ ਪੰਚਾਇਤਾਂ ਤੇ ਕਾਬਜ ਹੋਣਾ ਚਾਹੁੰਦੇ। ਪੰਚਾਇਤ ਸਿਸਟਮ ਜਿਹੜਾ, ਪੰਚਾਇਤੀ ਰਾਜ ਸਿਸਟਮ ਜਿਹੜਾ ਨੀਂਹ ਹੈ ਡੈਮੋਕ੍ਰੇਸੀ ਦੀ, ਉਸ ਨੀਂਹ ਨੂੰ ਕਮਜ਼ੋਰ ਕਰਕੇ ਉਸ ਨੀਂਹ ਨੂੰ ਢਾਉਣਾ ਚਾਹੁੰਦੇ ਹੈ ਕਿ ਬਾਈ ਹੁੱਕ ਔਰ ਬਾਈ ਕ੍ਰੁਕ ਕਿਸੇ ਤਰੀਕੇ ਨਾਲ ਆਪਦੇ ਬੰਦੇ, ਆਮ ਆਦਮੀ ਪਾਰਟੀ ਦੇ ਬੰਦੇ ਪੰਚਾਇਤਾਂ ਤੇ ਕਾਬਜ ਕਰਾਈਏ। ਅੱਜ ਹਾਲਾਤ ਇਹ ਬਣੇ ਹੈ ਕਿ ਪਿੰਡਾਂ ਦੇ ਵਿੱਚ ਕੋਈ ਇਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਕਿਉਂਕਿ ਜੋ ਵਾਅਦੇ ਕੀਤੇ ਸਰਕਾਰ ਬਣਨ ਤੋਂ ਪਹਿਲਾਂ, ਜੋ ਲੋਕਾਂ ਨੂੰ ਝੂਠੇ ਲਾਰੇ ਲਾਏ ਇਹਨਾਂ ਨੇ ਸਰਕਾਰ ਬਣਨ ਤੋਂ ਪਹਿਲਾਂ, ਐਕਸਪੋਜ਼ ਹੋ ਚੁੱਕੇ ਆ ਬੜੀ ਬੁਰੀ ਤਰ੍ਹਾਂ ਨਾਲ। ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਐਕਸਪੋਜ਼ ਹੋ ਚੁੱਕੀ ਹੈ। ਸੋ ਹੁਣ ਪਿੰਡਾਂ ਤੋਂ ਜਾਣੋਂ ਡਰਦੇ ਹੈ। ਲੋਕ ਸਭਾ ਦੀ ਇਲੈਕਸ਼ਨ ਟੱਪੀ, 92 ਸੀਟਾਂ ਤੋਂ 30 ਸੀਟਾਂ ਤੇ ਕਿ 25 ਸੀਟਾਂ ਤੇ ਆ ਕੇ ਰਹਿ ਗਏ। ਦਿਨ ਬ ਦਿਨ ਹਰ ਰੋਜ਼ ਉਹ ਸੀਟਾਂ ਦੀ ਗਿਣਤੀ ਘਟਦੀ ਜਾ ਰਹੀ ਹੈ। ਹੁਣ ਅਫਸਰਾਂ ਨੂੰ ਬੁਲਾਇਆ ਜਾ ਰਿਹਾ ਹੈ, ਜਿਹੜੇ ਇਹਨਾਂ ਦੇ ਨੁਮਾਇੰਦੇ ਆ ਲੋਕਲ, ਕਿਤੇ ਐਮਐਲਏ ਹੈ ਜਾਂ ਵਜ਼ੀਰ ਹੈ ਜਾਂ ਹਾਰਿਆ ਹੋਇਆ ਐਮਐਲਏ ਹੈ, ਕਿ ਜਿਹੜੇ ਕੈਂਡੀਡੇਟ ਵਿਰੋਧੀ ਦੂਜੀਆਂ ਪਾਰਟੀਆਂ ਦੇ, ਵਿਸ਼ੇਸ਼ ਤੌਰ ਤੇ ਅਕਾਲੀ ਦਲ ਦੇ, ਕਿਉਂਕਿ ਅਕਾਲੀ ਦਲ ਤੋਂ ਸਭ ਤੋਂ ਵੱਧ ਡਰ ਲੱਗਦਾ ਇਹਨਾਂ ਨੂੰ। ਤੁਸੀਂ ਭਗਵੰਤ ਸਿੰਘ ਮਾਨ ਦੀ ਸਪੀਚ ਸੁਣ ਲਓ ਕੋਈ ਵੀ, 8 ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਨੂੰ ਸੱਤਾ ਤੋਂ ਬਾਹਰ ਹੋਇਆਂ, ਪਾਵਰ ਤੋਂ ਬਾਹਰ ਹੋਇਆਂ, ਪਰ 80% ਟਾਈਮ ਆਪਦੀ ਸਪੀਚ ਦਾ ਉਹ ਸ਼੍ਰੋਮਣੀ ਅਕਾਲੀ ਦਲ ਤੇ ਬਾਦਲ ਸਾਹਿਬ ਦੀ ਨਿੰਦਿਆ ਕਰਨ ਤੇ ਲਾਉਂਦਾ। ਬੰਦਾ ਵਾਰੀ-ਵਾਰੀ ਉਸੇ ਦਾ ਹੀ ਜ਼ਿਕਰ ਕਰਦਾ ਹੈ ਜਿਹਦੇ ਤੋਂ ਕੋਈ ਡਰ ਹੋਵੇ, ਕੋਈ ਖੌਫ ਹੋਵੇ। ਜੇ ਮੈਨੂੰ ਕਿਸੇ ਤੋਂ ਡਰ ਨਹੀਂ, ਕੋਈ ਖੌਫ ਨਹੀਂ, ਤੁਸੀਂ ਐਨਓਸੀਆਂ ਨਹੀਂ ਦੇਣੀਆਂ ਜਿਹੜੇ ਕੈਂਡੀਡੇਟ ਲੜਨਾ ਚਾਹੁੰਦੇ ਅਕਾਲੀ ਦਲ ਦੇ, ਤਾਂ ਕਿ ਉਹ ਨੋਮੀਨੇਸ਼ਨ ਫਾਈਲ ਨਾ ਕਰ ਸਕਣ ਤੇ ਨੋਮੀਨੇਸ਼ਨ ਉਹਨਾਂ ਦੇ ਰਿਜੈਕਟ ਹੋ ਜਾਣ। ਹੁਣ ਉਸ ਤੋਂ ਵੀ ਵੱਡੀ ਗੱਲ ਅੱਜ ਸਾਹਮਣੇ ਆਈ, ਜਦੋਂ ਇਹ ਲਿਸਟਾਂ ਜਾਰੀ ਹੋ ਰਹੀਆਂ ਕਿ ਕਿਹੜੇ-ਕਿਹੜੇ ਪਿੰਡ ਰਿਜ਼ਰਵ ਹੋਣਗੇ, ਕਿਹੜੇ ਜਨਰਲ ਹੋਣਗੇ, ਕਿਹੜੇ ਐਸਸੀ ਲੇਡੀ ਵਾਸਤੇ ਹੋਣਗੇ, ਕਿਹੜੇ ਲੇਡੀ ਵਾਸਤੇ ਹੋਣਗੇ, ਕਿਹੜੇ ਐਸਸੀ ਭਾਈਚਾਰੇ ਦੇ ਬੰਦੇ ਵਾਸਤੇ ਹੋਣਗੇ, ਉਹ ਲਿਸਟਾਂ ਅੱਜ ਜਾਰੀ ਹੋ ਰਹੀਆਂ। ਇਲੈਕਸ਼ਨ ਜਿਹੜੀ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ, ਪਹਿਲਾਂ ਤਾਂ ਇਲੈਕਸ਼ਨ ਕਰਾਉਣ ਨੂੰ ਤਿਆਰ ਨਹੀਂ ਸੀ। ਹਾਈ ਕੋਰਟ ਨੇ ਸਰਕਾਰ ਨੂੰ ਫਟਕਾਰ ਮਾਰੀ, ਸਰਕਾਰ ਦੀ ਬਾਂਹ ਮਰੋੜੀ, ਇੱਥੋਂ ਤੱਕ ਧਾਂਦਲੀਆਂ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕਿ ਹਾਈ ਕੋਰਟ ਦੀ ਫਟਕਾਰ ਤੋਂ ਬਾਅਦ ਇਹਨਾਂ ਨੇ ਦੋ ਆਈਏਐਸ ਅਫਸਰ ਸਸਪੈਂਡ ਕਰਨੇ ਪਏ, ਚਾਹੇ ਉਸ ਫਾਈਲ ਤੇ ਭਗਵੰਤ ਮਾਨ ਦੇ ਆਪਦੇ ਦਸਤਖਤ ਸੀ, ਪਰ ਗਾਜ ਸਿੱਟੀ ਸੈਕਟਰੀ ਪੰਚਾਇਤ, ਡਾਇਰੈਕਟਰ ਪੰਚਾਇਤ ਤੇ। ਹਾਈ ਕੋਰਟ ਦੀ ਫਟਕਾਰ ਤੋਂ ਬਾਅਦ ਜਦੋਂ ਇਲੈਕਸ਼ਨ ਕਰਾਉਣੀ ਪਈ, ਹੁਣ ਜਿਹੜੀਆਂ ਲਿਸਟਾਂ ਆ ਰਹੀਆਂ, ਅੱਜ ਮੇਰੀ ਅਫਸਰਾਂ ਨਾਲ ਵੀ ਗੱਲ ਹੋਈ ਹੈ, ਥੱਲੜੇ ਲੈਵਲ ਤੋਂ ਲੈ ਕੇ ਪੰਚਾਇਤ ਸੈਕਟਰੀ ਤੋਂ ਲੈ ਕੇ ਟੌਪ ਦੇ ਅਫਸਰਾਂ ਨਾਲ ਮੈਂ ਸਾਰਿਆਂ ਨਾਲ ਗੱਲ ਕੀਤੀ ਕਿ ਜਿਹੜੀਆਂ ਪੰਚਾਇਤਾਂ ਦੀ ਰਿਜ਼ਰਵੇਸ਼ਨ ਤੁਸੀਂ ਕਰ ਰਹੇ ਹੋ, ਉਹ ਕਿਸ ਬਿਨਾ ਤੇ ਕਰ ਰਹੇ ਹੋ? ਉਹਦੀ ਪਾਲਿਸੀ ਕੀ ਹੈ? ਉਹਦਾ ਕ੍ਰਾਈਟੀਰੀਆ ਕੀ ਹੈ? ਕੀ ਕ੍ਰਾਈਟੀਰੀਆ ਫੋਲੋ ਕੀਤਾ ਗਿਆ ਕਿ ਕਈ ਜਿਹੜੀ ਪਿੰਡ ਦੀ ਆਬਾਦੀ ਐਸਸੀ ਵੱਧ ਹੈ, ਕੀ ਉਹਨੂੰ ਤੁਸੀਂ ਐਸਸੀ ਕਰ ਰਹੇ ਹੋ? ਜਿਹੜੇ ਪਿੰਡ ਦੀ ਆਬਾਦੀ ਜਨਰਲ ਵੱਧ ਹੈ, ਕੀ ਉਹਨੂੰ ਜਨਰਲ ਕਰ ਰਹੇ ਹੋ? ਕੀ ਪਾਲਿਸੀ ਅਪਣਾ ਰਹੇ ਹੋ ਤੁਸੀਂ? ਥੱਲੇ ਤੋਂ ਲੈ ਕੇ ਉੱਤੇ ਤਾਈਂ ਹਰ ਅਫਸਰ ਨੇ ਇੱਕੋ ਗੱਲ ਮੈਨੂੰ ਕਹੀ, ਕਹਿੰਦੇ ਜੀ ਟੋਟਲ ਇਹਨਾਂ ਨੇ ਆਪਦੇ ਐਮਐਲਏਆਂ ਦੀ ਮਨਮਰਜ਼ੀ ਤੇ ਡਿਸਕ੍ਰੀਸ਼ਨ ਤੇ ਛੱਡਤਾ। ਆਹ ਪਿੰਡਾਂ ਦੀ ਲਿਸਟ ਹੈ ਹਰ ਬਲਾਕ ਦੀ, ਬਲਾਕ ਵਾਈਜ਼ ਇਹਨਾਂ ਨੇ ਕਰਤਾ। ਜੋ ਕਨਸਟੀਟਿਊਸ਼ਨ ਕਹਿੰਦੀ ਹੈ ਵੀ ਇੰਨੇ ਪਰਸੈਂਟ ਪਿੰਡ ਰਿਜ਼ਰਵ ਹੋਣੇ ਚਾਹੀਦੇ ਆ, 30% ਜਾਂ 35% ਪਿੰਡ ਰਿਜ਼ਰਵ ਹੋਣੇ ਚਾਹੀਦੇ ਆ। ਜੇ 100 ਪਿੰਡ ਹੈ ਤਾਂ ਜੀ ਆਹ 30%, 30 ਪਿੰਡ ਜਾਂ 35 ਪਿੰਡ ਰਿਜ਼ਰਵ ਹੋਣੇ ਆ, ਉਹਦੇ ਤੇ ਟਿਕ ਮਾਰ ਦਿਓ ਜੀ ਐਮਐਲਏ ਸਾਹਿਬ ਕਿਹੜੇ ਕਿਹੜੇ ਰਿਜ਼ਰਵ ਕਰਨੇ ਆ, ਕਿਹੜੇ ਕਿਹੜੇ ਐਸਸੀ ਲੇਡੀ ਵਾਸਤੇ ਕਰਨੇ, ਕਿਹੜੇ ਕਿਹੜੇ ਜਨਰਲ ਲੇਡੀ ਵਾਸਤੇ ਕਰਨੇ ਆ, ਤੇ ਬਾਕੀ ਜਨਰਲ ਛੱਡ ਦਿਓ। ਟੋਟਲ ਡਿਸਕ੍ਰੀਸ਼ਨ ਐਮਐਲਏ ਨੂੰ ਦਿੱਤੀ ਗਈ। ਮੈਂ ਜਦੋਂ ਅਫਸਰਾਂ ਨੂੰ ਪੁੱਛਣਾ ਚਾਹਿਆ, ਮੈਂ ਕਿਹਾ ਜੀ ਕਾਨੂੰਨ ਦੇ ਵਿੱਚ ਕਿਹੜੀ ਧਾਰਾ ਹੈ ਜਿਹੜੀ ਕਿਸੇ ਨੂੰ, ਕਿਸੇ ਐਗਜ਼ੈਕਟਿਵ ਅਥਾਰਟੀ ਨੂੰ, ਕਿਸੇ ਐਮਐਲਏ ਨੂੰ ਜਾਂ ਕਿਸੇ ਵੀ ਅਫਸਰ ਨੂੰ ਕਿਹੜੀ ਕਾਨੂੰਨ ਦੀ ਧਾਰਾ ਹੈ ਜਿਹੜੀ ਡਿਸਕ੍ਰੀਸ਼ਨ ਦੀ ਇਜਾਜ਼ਤ ਦਿੰਦੀ ਹੈ ਕਿ ਬਿਨਾਂ ਪਾਲਿਸੀ ਤੋਂ, ਬਿਨਾਂ ਕਾਨੂੰਨ ਤੋਂ, ਬਿਨਾਂ ਕ੍ਰਾਈਟੀਰੀਆ ਤੋਂ ਕਿ ਤੁਸੀਂ ਪੰਚਾਇਤਾਂ ਜਾਂ ਕੋਈ ਹੋਰ ਰਿਜ਼ਰਵ ਕਰ ਰਹੇ ਹੋ, ਇਹ ਕਿਹੜੇ ਕਾਨੂੰਨ ਦੀ ਧਾਰਾ 'ਚ ਉਹਦੀ ਅਥਾਰਟੀ ਹੈ? ਮੈਨੂੰ ਅਫਸਰ ਕਹਿਣ ਲੱਗੇ, ਕਹਿੰਦੇ ਜੀ ਜੇ ਕਾਨੂੰਨ ਮੁਤਾਬਕ ਚੱਲੀਏ ਤਾਂ ਡਿਸਕ੍ਰੀਸ਼ਨ ਦੀ ਅਥਾਰਟੀ ਤਾਂ ਪ੍ਰਧਾਨ ਮੰਤਰੀ ਕੋਲੇ ਵੀ ਨਹੀਂ ਹੈ, ਬਾਕੀ ਤਾਂ ਤੁਸੀਂ ਸਾਰੇ ਛੱਡ ਦਿਓ। ਕੋਈ ਵੀ ਕੰਮ ਕਰਨਾ ਹੈ ਉਹਦੀ ਪਾਲਿਸੀ ਬਣਾਉਣੀ ਪੈਂਦੀ ਹੈ। ਹਾਂ, ਪਾਲਿਸੀ ਕਈ ਵਾਰੀ ਇਹ ਹੁੰਦੀਆਂ ਸਰਕਾਰਾਂ ਆਪਦੇ ਮੁਤਾਬਕ ਬਣਾ ਲੈਂਦੀਆਂ, ਜਿਹਨੂੰ ਆਪਾਂ ਟੇਲਰ ਮੇਡ ਪਾਲਿਸੀ ਕਹਿ ਦਿੰਦੇ ਹਾਂ, ਪਰ ਪਾਲਿਸੀ ਫਿਰ ਵੀ ਬਣਾਉਣੀ ਪਊ ਤੁਹਾਨੂੰ। ਤੁਹਾਡੀ ਪਾਲਿਸੀ ਚੈਲੰਜ ਹੋ ਸਕਦੀ ਹੈ, ਬਟ ਪਾਲਿਸੀ ਦੇ ਤਹਿਤ ਕੰਮ ਕਰਨਾ ਪਊਗਾ ਤੁਹਾਨੂੰ। ਇਹਨਾਂ ਨੇ ਤਾਂ ਪਾਲਿਸੀ ਕੋਈ ਨਹੀਂ ਬਣਾਈ। ਮੈਂ ਪੁੱਛਣਾ ਚਾਹੁੰਦਾ ਭਗਵੰਤ ਸਿੰਘ ਮਾਨ ਨੂੰ, ਇਹਨਾਂ ਦੇ ਜਿਹੜੇ ਨਵੇਂ ਪੰਚਾਇਤ ਦੇ ਮੰਤਰੀ ਬਣੇ ਆ ਉਹਨਾਂ ਨੂੰ, ਤੇ ਜਿਹੜੇ ਅਫਸਰਾਂ ਨੇ ਇਹਦੇ ਤੇ ਦਸਤਖਤ ਕਰਨੇ ਆ, ਕਿ ਇਹ ਕਲੈਰਿਟੀ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾਵੇ ਕਿ ਜਿਹੜੀ ਪੰਚਾਇਤਾਂ ਦੀ ਰਿਜ਼ਰਵੇਸ਼ਨ ਹੈ ਉਹ ਕਿਸ ਪਾਲਿਸੀ, ਕਿਸ ਕ੍ਰਾਈਟੀਰੀਆ ਦੇ ਤਹਿਤ ਹੋ ਰਹੀ ਹੈ। ਮੈਂ ਅਫਸਰਾਂ ਨੂੰ ਵੀ ਬੇਨਤੀ ਕੀਤੀ ਕਿ ਅਫਸਰ ਬੜਾ ਇੱਕ ਇੰਪੋਰਟੈਂਟ ਅੰਗ ਹੁੰਦੇ ਆ ਸਰਕਾਰ ਦੇ। ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ 'ਚ ਵੀ ਕਈ ਅਫਸਰਾਂ ਨੇ ਕੰਮ ਕੀਤਾ, ਨਿੱਜੀ ਵੀ ਕਿਸੇ ਨਾਲ ਪ੍ਰੇਮ ਪਿਆਰ ਹੁੰਦਾ, ਬਟ ਜੇ ਗਲਤ ਕੰਮ ਕੋਈ ਕਰੂਗਾ, ਮੈਂ ਅੱਜ ਸਾਰੇ ਅਫਸਰਾਂ ਨੂੰ ਬੇਨਤੀ ਕਰਨ ਲੱਗਿਆ ਕਿ ਮਜਬੂਰਨ ਸਾਨੂੰ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਉਣਾ ਪਊਗਾ। ਤੇ ਹਾਈ ਕੋਰਟ ਦੇ ਵਿੱਚ ਜਿਹੜੇ ਅਫਸਰ ਦੇ ਦਸਤਖਤ ਹੋਣਗੇ, ਉਸ ਲਿਸਟ ਤੇ, ਉਹ ਰਿਜ਼ਰਵੇਸ਼ਨ ਵਾਲੀਆਂ ਲਿਸਟਾਂ ਤੇ ਜਿਨ੍ਹਾਂ ਦੇ ਦਸਤਖਤ ਹੋਣਗੇ, ਫਿਰ ਉਹ ਭੁਗਤਣਾ ਉਸੇ ਅਫਸਰ ਨੂੰ ਪਊਗਾ। ਹਾਈ ਕੋਰਟ ਦੀਆਂ ਪੌੜੀਆਂ ਉਸੇ ਅਫਸਰ ਨੂੰ ਚੜ੍ਹਨੀਆਂ ਪੈਣੀਆਂ। ਜਵਾਬ ਓਪਨ ਕੋਰਟ ਦੇ ਵਿੱਚ ਜਾ ਕੇ ਹਾਈ ਕੋਰਟ ਦੇ ਜੱਜ ਸਾਹਿਬ ਦੇ ਸਾਹਮਣੇ ਅਫਸਰਾਂ ਨੂੰ ਦੇਣਾ ਪੈਣਾ। ਇਹ ਜਿਹੜੇ ਐਮਐਲਏ ਜ਼ੁਬਾਨ ਹਿਲਾ ਕੇ ਕਰ ਰਹੇ ਆ ਜਾਂ ਇਹਨਾਂ ਦੇ ਨੁਮਾਇੰਦੇ ਕਰ ਰਹੇ ਆ, ਉਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਸੋ ਮੈਂ ਅੱਜ ਤੁਹਾਡੇ ਰਾਹੀਂ ਇਹ ਬੇਨਤੀ ਕਰਨੀ ਚਾਹੁੰਦਾ ਸਾਰੇ ਅਫਸਰ ਸਾਹਿਬਾਨਾਂ ਨੂੰ ਕਿ ਜਿਹੜੀਆਂ ਇਹ ਰਿਜ਼ਰਵੇਸ਼ਨਸ ਹੋਣੀਆਂ ਪੰਚਾਇਤਾਂ ਦੀਆਂ, ਕਿਰਪਾ ਕਰਕੇ ਇਹਦੀ ਪਾਲਿਸੀ ਸਰਕਾਰ ਨੂੰ ਤੁਸੀਂ ਕਹੋ ਕਿ ਬਣਾਈ ਜਾਵੇ ਪਾਲਿਸੀ। ਜੇ ਬਿਨਾਂ ਸਰਕਾਰ ਤੋਂ, ਬਿਨਾਂ ਪਾਲਿਸੀ ਤੋਂ ਰਿਜ਼ਰਵੇਸ਼ਨ ਤੇ ਦਸਤਖਤ ਕਰੋਗੇ ਤਾਂ ਫਿਰ ਕਾਨੂੰਨ ਦੇ ਤਹਿਤ ਜਿਹੜੀ ਕੋਈ ਸਜ਼ਾ ਹੈ ਉਹਦੇ ਲਾਇਬਲ ਵੀ ਫਿਰ ਤੁਸੀਂ ਹੋਵੋਗੇ। ਫਿਰ ਮੁੜ ਕੇ ਸਾਡੇ ਕੋਲੇ ਇਸ ਗੱਲ ਦਾ ਗਿਲਾ ਨਾ ਕਰਿਓ, ਫਿਰ ਸਿਫਾਰਸ਼ਾਂ ਲੈ ਕੇ ਆਉਂਦੇ ਹੁੰਦੇ ਆ, ਕੋਈ ਤੁਹਾਨੂੰ ਫੜ ਲਿਆਉਂਦਾ, ਕੋਈ ਕਿਸੇ ਹੋਰ ਨੂੰ ਫੜ ਲਿਆਉਂਦਾ ਵੀ ਮੇਰੇ ਤਾਂ ਕੋਈ ਕਸੂਰ ਨਹੀਂ ਜੀ, ਸਰਕਾਰ ਦਾ ਆਰਡਰ ਸੀ। ਗਲਤ ਕੰਮ ਤੇ ਦਸਤਖਤ ਕਰਨਾ ਵੀ ਤੁਹਾਡਾ ਕਸੂਰ ਹੈ। ਆ ਮੇਰੇ ਕੋਲੇ ਆ ਕੋਟਕਪੂਰੇ ਹਲਕੇ ਦੀ ਲਿਸਟ ਹੈ ਅੱਜ, ਜਿਹੜੀਆਂ ਪੰਚਾਇਤਾਂ ਇਹਨਾਂ ਨੇ ਰਿਜ਼ਰਵ ਕੀਤੀਆਂ। ਫਰੀਦਕੋਟ ਹਲਕੇ ਦੀ ਅਜੇ ਬਣਾਈ ਨਹੀਂ ਕਿਉਂਕਿ ਸਹਿਮਤੀ ਨਹੀਂ ਬਣ ਸਕੀ ਅਜੇ ਵੀ ਕਿਹੜਾ ਪਿੰਡ, ਉਹ ਸੈੱਟ ਨਹੀਂ ਆ ਰਹੇ। ਜਿਹੜੇ ਪਿੰਡ ਤਕੜੇ ਪਿੰਡ ਹੈ ਉਹ ਸਾਰੇ ਰਿਜ਼ਰਵ ਕਰਨਾ ਚਾਹੁੰਦੇ ਆ, ਤੇ ਕਿੰਨਿਆਂ ਨੂੰ ਕਰ ਦਿਓਗੇ ਰਿਜ਼ਰਵ ਤੁਸੀਂ? ਆਹ ਕੋਟਕਪੂਰੇ ਹਲਕੇ ਦੀ ਲਿਸਟ ਹੈ, ਇਹਦਾ ਕ੍ਰਾਈਟੀਰੀਆ ਕਿਰਪਾ ਕਰਕੇ ਦੱਸਿਆ ਜਾਵੇ। ਮੈਂ ਪੁੱਛਦਾ BDO ਸਾਹਿਬ ਨੂੰ ਫਰੀਦਕੋਟ ਵਾਲਿਆਂ ਨੂੰ, ਮੈਂ ਪੁੱਛਦਾ ADC development ਸਾਹਿਬ ਨੂੰ, ਫਰੀਦਕੋਟ ਦੇ ਡਿਪਟੀ ਕਮਿਸ਼ਨਰ ਸਾਹਿਬ ਨੂੰ, ਡਾਇਰੈਕਟਰ ਪੰਚਾਇਤ ਨੂੰ, ਸੈਕਟਰੀ ਪੰਚਾਇਤ ਨੂੰ, ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਕਿ ਇਹ ਜਿਹੜੀਆਂ ਲਿਸਟਾਂ ਤੁਸੀਂ ਰਿਜ਼ਰਵ ਕੀਤੀਆਂ, ਜਿਹੜੇ ਪਿੰਡ ਰਿਜ਼ਰਵ ਕੀਤੇ ਆ, ਇਹ ਕਿਰਪਾ ਕਰਕੇ ਦੱਸਣ ਦੀ ਖੇਚਲ ਕਰੋ ਕਿ ਕਿਹੜੀ ਪਾਲਿਸੀ ਤਹਿਤ ਕੀਤੇ। ਤੇ ਇੱਕ ਵਾਰ ਫੇਰ ਅੰਤ ਦੇ ਵਿੱਚ ਇਹ ਗੱਲ ਜ਼ਰੂਰ ਕਹੂੰਗਾ ਕਿ ਜਿਹੜਾ ਵੀ ਅਫਸਰ ਗਲਤ ਕੰਮ ਤੇ ਦਸਤਖਤ ਕਰੂਗਾ ਉਹ ਇਸ ਗਲਤ ਕੰਮ ਦਾ ਭਾਗੀਦਾਰ ਹੋਊਗਾ। ਤੇ ਅਸੀਂ ਤਿਆਰ ਕਰ ਰਹੇ ਹਾਂ ਆਪਦੀ ਰਿਟ। ਮੈਂ ਹਾਈ ਕੋਰਟ ਦੇ ਵਿੱਚ ਅੱਜ ਵਕੀਲਾਂ ਨਾਲ ਗੱਲ ਕਰ ਲਈ ਹੈ ਕਿਉਂਕਿ ਦੱਸਤਾ ਅਫਸਰਾਂ ਨੇ ਕਿ ਸਾਰੀ ਧਾਂਦਲੀ ਹੋਈ ਹੈ। ਸੋ ਅਸੀਂ ਤਿਆਰ ਕਰ ਰਹੇ ਹਾਂ ਆਪਦੀ ਰਿਟ, ਕੱਲ੍ਹ ਨੂੰ ਜਾਂ ਪਰਸੋਂ ਅਸੀਂ ਹਾਈ ਕੋਰਟ ਨੂੰ ਮੂਵ ਕਰਾਂਗੇ ਤੇ ਸਾਰੇ ਅਫਸਰਾਂ ਨੂੰ ਉੱਥੇ ਤਲਬ ਕਰਾਵਾਂਗੇ ਜਿਨ੍ਹਾਂ ਨੇ ਗਲਤ ਕੰਮ ਕੀਤਾ।
ਅਜੇ ਤਾਂ ਰਿਜ਼ਰਵੇਸ਼ਨ ਵਾਲੀ ਕੋਈ ਲਿਸਟ ਨਹੀਂ ਆਈ। ਇਹ ਤਾਂ ਪਤਾ ਨਹੀਂ ਕਿਵੇਂ ਆ ਗਈ। ਅਜੇ ਤਾਂ ਰਿਜ਼ਰਵੇਸ਼ਨ ਪੂਰਾ ਕਲੀਅਰ ਹੀ ਨਹੀਂ, ਹਜੇ ਤਾਂ ਹੋਈ ਨਹੀਂ ਹਜੇ।
ਤੁਹਾਡੇ ਕੋਲ ਹਾਲੇ ਕੋਈ ਲਿਸਟ ਨਹੀਂ?
ਨਹੀਂ, ਕੋਈ ਲਿਸਟ ਨਹੀਂ ਆਈ।
ਕੰਮ ਚੱਲ ਰਿਹਾ ਹੈ।
ਹਾਂਜੀ, ਇਹ ਤਾਂ ਪਤਾ ਨਹੀਂ ਕਿਵੇਂ ਕਿੱਥੋਂ ਆ ਗਈ, ਨਾ ਕੋਈ ਇਹਦੇ ਸਾਈਨ ਆ ਨਾ ਕੁਛ। ਅਜੇ ਤਾਂ ਲਿਸਟ ਅਜੇ ਤਾਂ ਬਣੂਗੀ, ਫਿਰ ਪਤਾ ਲੱਗਣਾ। ਅਜੇ ਕਹਿ ਨਹੀਂ ਸਕਦੇ ਕਦੋਂ ਆਊਗੀ।
ਹਾਂਜੀ।
ਹਾਂਜੀ, ਅਜੇ ਤਾਂ ਲਿਸਟ ਕਾਰਵਾਈ ਚੱਲਦੀ ਹੈ, ਅਜੇ ਤਾਂ ਕੋਈ ਸਾਡੇ ਕੋਲ ਕੋਈ ਲਿਸਟ ਵੀ ਨਹੀਂ ਆਈ ਹੈ।
ਅੱਛਾ ਜੀ। ਇਸ ਲਿਸਟ ਨੂੰ ਲੈ ਕੇ ਆਮ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪਬਲਿਕ ਨੂੰ ਕਹਿ ਦਿੰਦੇ ਵੀ ਇਹ ਤਾਂ ਪਤਾ ਨਹੀਂ ਕਿੱਥੋਂ ਆਈ, ਕੀ ਹੈ, ਬਿਨਾਂ ਸਾਈਨਾਂ ਤੋਂ ਹੈਗੀ ਹੈ ਅਤੇ ਕੋਈ।